ਜੋ ਵੀ ਘਟਨਾ ਜੇਲ੍ਹ ਦੇ ਅੰਦਰ ਹੋਈ ਸੀ, ਜਿਸ ਕਰਕੇ ਜੇਲ੍ਹ ਇਨਮੇਟਸ ਨੇ ਕੋਈ ਵਾਇਲੈਂਟ ਸਟ੍ਰੈਸ ਕ੍ਰੀਏਟ ਕੀਤੀ ਸੀ, ਮੈਂ ਪਹਿਲਾਂ ਇਹ ਦੱਸਣਾ ਚਾਹੁੰਦਾ that for the time being it has been handled amicably। ਠੀਕ ਹੈ,
ਇਹ ਇਹਨਾਂ ਦੀ ਫੜ ਕੇ ਤਾਂ ਕਰ
ਜੋ ਇਨਮੇਟਸ ਨਾਲ ਕੋਈ ਵਧੀਕੀ ਉਹ ਦੱਸਦੇ ਨੇ, ਉਹਨਾਂ ਦੀ ਸੁਣਵਾਈ ਕੀਤੀ ਗਈ ਹੈ। ਉਹਨਾਂ ਦੇ ਦਸ ਪੰਦਰਾਂ ਨੁਮਾਇੰਦਿਆਂ ਨਾਲ ਬੈਠ ਕੇ ਮੈਂ ਗੱਲ ਕੀਤੀ ਹੈ ਆਪਣੀ ਸਾਰੀ ਟੀਮ ਦੇ ਨਾਲ। ਜਿਹੜੇ ਪੁਆਇੰਟਸ ਉਹਨਾਂ ਨੇ ਦਿੱਤੇ ਨੇ, ਉਹਨਾਂ ਨੂੰ ਕਲਮਬੰਦ ਕੀਤਾ ਗਿਆ। ਸੁਪਰਡੈਂਟ ਜੇਲ੍ਹ ਗੁਰਦਾਸਪੁਰ, ਬੜੀ ਖੁਸ਼ੀ ਦੀ ਗੱਲ ਹੈ ਕਿ ਇਨਮੇਟਸ ਨੂੰ ਉਹਨਾਂ ਤੇ ਵਿਸ਼ਵਾਸ ਸੀਗਾ ਕਿ ਜਿਹੜੇ ਤਰੀਕੇ ਨਾਲ ਸਾਨੂੰ ਇਹ ਸਾਡਾ ਖਿਆਲ ਰੱਖਦੇ ਨੇ, ਸਾਨੂੰ ਅਸੀਂ ਉਹਦੇ ਲਈ ਖੁਸ਼ ਹਾਂ। ਜਿਹੜੇ ਪੁਆਇੰਟਸ ਉਹਨਾਂ ਨੇ ਦਿੱਤੇ ਨੇ, ਉਹਨਾਂ ਪੁਆਇੰਟਸ ਦੇ ਵਿੱਚ ਕੁਝ ਛੋਟੇ ਲੈਵਲ ਦੇ ਮੁਲਾਜ਼ਮਾਂ ਦੀਆਂ ਕੁਝ ਕਮੀਆਂ ਪੇਸ਼ੀਆਂ ਸੀ, ਜਿਨ੍ਹਾਂ ਨੂੰ ਅਸੀਂ ਕਲਮਬੰਦ ਕੀਤਾ ਹੈ ਔਰ ਜੇਲ੍ਹ ਡਿਪਾਰਟਮੈਂਟ ਦੇ ਧਿਆਨ 'ਚ ਲਿਆਂਦਾ ਹੈ। ਉਹਦਾ ਹੱਲ ਵੀ ਵਿਦਨ ਤਿੰਨ ਡੇਜ਼ ਕੀਤਾ ਜਾਏਗਾ। ਇਸ ਤੋਂ ਇਲਾਵਾ ਕੁਝ ਮੈਡੀਕਲ ਇਸ਼ੂਜ਼ ਸੀਗੇ, ਕਾਮਨ ਮੈਡੀਕਲ ਇਸ਼ੂਜ਼ ਇਨਮੇਟਸ ਦੇ, ਜਿਨ੍ਹਾਂ ਨੂੰ ਉਹਨਾਂ ਨੇ ਸਾਡੇ ਨਾਲ ਬੈਠ ਕੇ ਗੱਲਬਾਤ ਕਰਦੇ ਆ ਹਾਈਲਾਈਟ ਕੀਤਾ ਤੇ ਸਾਨੂੰ ਕਿਹਾ ਕਿ ਸਾਡੇ ਇੱਥੇ ਨੰਬਰ ਆਫ ਇਨਮੇਟਸ ਜ਼ਿਆਦਾ ਨੇ ਤੇ ਸਾਡੀ ਮੈਡੀਕਲ ਟ੍ਰੀਟਮੈਂਟ 'ਚ ਕਮੀ ਰਹਿ ਜਾਂਦੀ ਹੈ। ਡਿਪਟੀ ਕਮਿਸ਼ਨਰ ਗੁਰਦਾਸਪੁਰ ਇੱਥੇ ਨੇ, ਇਹਨਾਂ ਦੇ ਸਾਹਮਣੇ ਗੱਲ ਹੋਈ ਹੈ। ਇਹ ਤਿੰਨ ਡਾਕਟਰਸ ਦੀ ਟੀਮ ਚੁਣ ਕੇ ਡਿਫਰੈਂਟ ਸਪੈਸ਼ਲਿਸਟ ਦੀ ਅਗਲੇ ਤਿੰਨ ਦਿਨ ਸਾਰੇ ਜਿਹੜੇ ਇਨਮੇਟਸ ਨੇ, ਜਿਨ੍ਹਾਂ ਨੂੰ ਕੋਈ ਮੈਡੀਕਲ ਇਸ਼ੂਸ ਨੇ, ਉਹਨਾਂ ਦਾ ਮੈਡੀਕਲ ਕਰਵਾਉਣਗੇ ਔਰ ਜੋ ਬਣਦਾ ਸਰਦਾ ਵਧੀਆ ਤਰੀਕੇ ਦਾ ਮੈਡੀਕਲ ਟ੍ਰੀਟਮੈਂਟ ਆ, ਬੇਸ਼ੱਕ ਉਹਦੇ ਲਈ ਉਹਨਾਂ ਨੂੰ ਹਸਪੀਟਲ ਜਾਣਾ ਪਏ, ਕਿਸੇ ਦਾ ਐਮ ਆਰ ਆਈ ਕਰਾਉਣਾ ਪਏ, ਕਿਸੇ ਦਾ ਸਕੈਨ ਕਰਾਉਣਾ ਪਏ, ਉਹ ਡੀਸੀ ਸਾਹਿਬ ਸਾਡੇ ਨਾਲ ਖੜੇ ਨੇ। He has agreed to them that he will ensure ਕਿ ਉਹਨਾਂ ਦਾ ਟ੍ਰੀਟਮੈਂਟ ਹੋਏਗਾ।
ਸਰ, ਕੁਝ ਜਾਣਕਾਰੀ ਮਿਲੀ ਸਟਾਰਟ ਕਿਉਂ ਹੋਇਆ ਸੀਗਾ? ਕਲਪ੍ਰਿਟ ਕੌਣ ਹੈ?
ਪਿੱਛੇ ਕਰ ਯਾਰ ਪ੍ਰਿੰਸ।
ਦੇਖੋ ਦੇਖੋ, ਜਿਹੜੀਆਂ ਉਹਨਾਂ ਦੀਆਂ ਗੱਲਾਂ ਤੋਂ ਗੱਲ ਨਿਕਲਦੀ ਹੈ ਤੇ ਸਾਡੇ ਆਫੀਸਰਸ ਤੋਂ ਬਰੀਫਿੰਗ ਲਈ ਹੈ, ਦੋਨਾਂ ਦੇ ਵਿੱਚ ਦਵੈਤ ਹੈ, ਡਾਈਕੋਟਮੀ ਹੈ।
ਗਿਆ ਸੀਗਾ, ਕੀ ਹੋਇਆ ਸੀ?
ਇਸ ਕਰਕੇ ਜੋ ਦੋ ਤਿੰਨ ਦਿਨ ਪਹਿਲਾਂ ਹੋਇਆ, ਜਿਹਦੇ ਤੋਂ ਕੋਈ ਵਜ੍ਹਾ ਰੰਜਿਸ਼ ਬਣੀ ਇਨਮੇਟਸ ਦੀ ਔਰ ਜੇਲ੍ਹ ਸਟਾਫ ਦੇ ਨਾਲ ਥੱਲੇ ਨਾਲ ਕੋਈ ਤਲਖੀ ਹੋਈ ਔਰ ਉਹ ਵੱਧਦੀ ਵੱਧਦੀ ਇੱਥੋਂ ਤੱਕ ਪਹੁੰਚੀ।
ਇਧਰੋਂ ਹੀ ਆ ਕਿਹੜੀ
ਉਸ ਤੋਂ ਇਲਾਵਾ ਕੁਝ ਅੱਜ ਹੋਇਆ ਜਿਹਦੇ ਵਿੱਚ ਜਿਹੜੇ ਇਨਮੇਟਸ ਨੇ ਉਹਨਾਂ ਨੇ ਵੀ ਤੋੜਭੰਨ ਕੀਤੀ। ਉਸ ਤੋਂ ਇਲਾਵਾ ਕਾਇਦੇ ਕਾਨੂੰਨ ਨੂੰ ਮੇਨਟੇਨ ਕਰਨ ਵਾਸਤੇ, ਅਕਿਊਟ ਲਾਅ ਐਂਡ ਆਰਡਰ the situation ਨੂੰ ਹੈਂਡਲ ਕਰਨ ਵਾਸਤੇ ਜਿਹੜੀ ਪੁਲਿਸ ਰੈਕੁਜੀਸ਼ਨ ਕੀਤੀ ਗਈ ਸੀ ਜੇਲ੍ਹ ਡਿਪਾਰਟਮੈਂਟ ਵੱਲੋਂ, ਉਹਨਾਂ ਪੁਲਿਸ ਨੇ ਔਰ ਬੜੇ ਸੁਚੱਜੇ ਤਰੀਕੇ ਨਾਲ ਹੈਂਡਲ ਕਰਕੇ ਜੋ ਵੀ ਮਿਨੀਮਮ ਪਾਵਰ ਫੋਰਸ ਯੂਜ਼ ਕਰਨੀ ਸੀ, ਯੂਜ਼ ਕਰਕੇ ਕੋ ਕੀਤਾ ਹੈ। ਇਹ ਸਾਰੇ ਮੁੱਦਿਆਂ ਦੇ ਉੱਤੇ ਜਿਹੜੀ ਸਾਡੀ ਬਰੀਫਿੰਗ ਹੈ ਪੁਲਿਸ ਟੀਮ ਦੀ ਔਰ ਜੇਲ੍ਹ ਟੀਮ ਦੀ ਤੇ ਜੋ ਇਨਮੇਟਸ ਕਹਿ ਰਹੇ ਨੇ, ਉਹਨਾਂ 'ਚ ਵੇਰੀਏਸ਼ਨ ਹੈ। ਮੈਂ ਸ਼ਾਮ ਨੂੰ ਆਇਆ, ਉਹਨਾਂ ਦੇ ਕੋਲ ਅੰਦਰ ਜਾ ਕੇ ਕੱਲਿਆਂ, ਸਿਵਲ ਡਰੈਸ 'ਚ ਸੀਗਾ, ਮੈਂ ਉਹਨਾਂ ਦੇ ਕੋਲ ਜਾ ਕੇ ਬੈਠ ਕੇ ਉਹਨਾਂ ਦੀਆਂ ਗੱਲਾਂ ਸੁਣਿਆ। ਉਸ ਤੋਂ ਬਾਅਦ ਅਸੀਂ ਸਾਰੀ ਟੀਮ ਇਕੱਠੇ ਹੋਏ ਆ, ਅਸੀਂ ਉਹਨਾਂ ਦੀਆਂ ਗੱਲਾਂ ਸੁਣੀਆਂ। Ultimately, unanimously we have decided, senior officers, ਕਿ ਡੀਸੀ ਗੁਰਦਾਸਪੁਰ ਇੱਕ ਐਸਡੀਐਮ ਦੀ ਡਿਊਟੀ ਲਗਾ ਕੇ ਕਾਇਦੇ ਅਨੁਸਾਰ ਮੈਜਿਸਟਰੀਅਲ ਇਨਕੁਆਇਰੀ ਕਰਨਗੇ, ਜੋ ਜਿੱਥੋਂ ਗੱਲ ਸ਼ੁਰੂ ਹੋਈ। ਉਸ ਤੋਂ ਇਲਾਵਾ ਜੋ ਕੋਈ ਵਧੀਕੀਆਂ ਹੋਈਆਂ ਜਾਂ ਸਾਡੇ ਮੁਲਾਜ਼ਮਾਂ ਦਾ ਕੰਡਕਟ ਆ ਜਾਂ ਇਨਮੇਟਸ ਦੇ ਕੋਈ ਕੰਡਕਟ ਨੂੰ ਵਾਚਣ ਦੀ ਗੱਲ ਆ, ਇਹ ਸਮੇਂ ਬਾਅਦ ਅਨੁਸਾਰ ਉਸ ਮੈਜਿਸਟਰੀਅਲ ਇਨਕੁਆਇਰੀ ਦੀ ਰਿਪੋਰਟ ਬਣਾਉਣਗੇ ਔਰ ਉਸ ਰਿਪੋਰਟ ਤੋਂ ਬਾਅਦ ਜੋ ਕਾਇਦੇ ਅਨੁਸਾਰ, ਕਾਨੂੰਨ ਅਨੁਸਾਰ ਬਣਦੀ ਕਾਰਵਾਈ ਹੋਏਗੀ, ਬੇਸ਼ੱਕ ਉਹ ਸਾਡੇ ਮੁਲਾਜ਼ਮ ਦੀ ਗਲਤੀ ਹੈ ਜਾਂ ਕਿਸੇ ਇਨਮੇਟ ਦੀ ਗਲਤੀ ਹੈ।
ਸਰ, ਕਿੰਨੇ ਲੋਕ
ਕਿੰਨੀਆਂ ਇੰਜਰੀਜ਼ ਇੰਜਰੀਜ਼ ਕਿੰਨੀਆਂ ਹੋਈਆਂ ਹੁਣ ਤੱਕ, ਇੰਨੀਆਂ ਇੰਜਰੀਜ਼?
ਦੇਖੋ, ਪ੍ਰਿਜ਼ਨਰਸ ਵੀ ਕੁਝ ਜ਼ਖਮੀ ਹੋਏ ਨੇ, ਸਾਡੇ ਮੁਲਾਜ਼ਮ ਵੀ ਚਾਰ ਪੰਜ ਜ਼ਖਮੀ ਹੋਏ ਨੇ। ਅਸੀਂ ਜਿਹੜੇ ਪ੍ਰਿਜ਼ਨਰਸ ਜ਼ਖਮੀ ਹੋਏ ਨੇ, ਉਹਨਾਂ ਦਾ ਮੈਡੀਕਲ ਟ੍ਰੀਟਮੈਂਟ ਵੀ ਕਰਵਾ ਰਹੇ ਹਾਂ। ਜਿਹੜੇ ਇਨਮੇਟਸ ਜ਼ਖਮੀ ਹੋਏ ਨੇ, ਤੁਹਾਨੂੰ ਮੈਂ ਪਹਿਲਾਂ ਦੱਸਿਆ, ਜ਼ਖਮੀ ਤੋਂ ਇਲਾਵਾ ਜਿਨ੍ਹਾਂ ਦੀਆਂ ਕੋਈ ਕ੍ਰੋਨਿਕ ਇਸ਼ੂਸ ਨੇ ਜਾਂ ਪ੍ਰੋਬਲਮਸ ਨੇ, ਕ੍ਰੋਨਿਕ ਡਿਜ਼ੀਜ਼ ਵਾਲੇ ਮੁਲਾ- ਅੰਦਰ ਨੇ ਇਨਮੇਟਸ, ਉਹਨਾਂ ਦਾ ਮਸਲਾ ਹੱਲ ਕਰਨ ਵੀ ਡੀਸੀ ਸਾਹਿਬ ਆਪਣੀ ਜੇਰ ਨਿਗਰਾਨੀ ਆਪਣੀ ਟੀਮ ਕੋਲ ਕਰਾਉਣਗੇ ਤੇ ਤਿੰਨ ਦਿਨ ਦੇ ਅੰਦਰ ਅੰਦਰ ਇਹ ਸਾਰਾ ਮੈਟਰ ਹੱਲ।
ਅੰਦਰ ਸਰ ਧੂੰਆਂ ਤਾਂ ਬੜਾ ਦਿਖਦਾ ਰਿਹਾ ਵਾ।
ਦੇ- ਦੇਖੋ, ਬਿਲਕੁਲ ਜਿਹੜਾ ਤੁਸੀਂ ਧੂੰਆਂ ਦੇਖ ਰਹੇ ਹੋ, ਜੇ ਧੂੰਆਂ ਨਿਕਲਿਆ ਹੈ, ਕੁਝ ਧੂੰਆਂ ਹੋਏਗਾ, ਇਹਦਾ ਮਤਲਬ ਕੁਝ ਹੋਇਆ ਤੇ ਧੂੰਆਂ ਨਿਕਲਿਆ। ਇਹ ਸਾਡਾ ਪੰਜਾਬੀਆਂ ਦਾ ਮੁਹਾਵਰਾ ਵੀ। ਇਹ ਸਾਰਾ ਕੁਝ ਮੈਂ ਵਾਚਿਆ ਹੈ, ਮੈਂ ਆਪ ਨਾਲ ਜਾ ਕੇ ਸਾਰਾ ਕੁਝ ਦੇਖਿਆ ਹੈ। ਸਾਡੀ
ਏਡੀਜੀ ਲਾਅ ਐਂਡ ਆਰਡਰ ਨੇ ਸਾਰਿਆਂ ਨੂੰ ਦੱਸਿਆ ਹੈ ਕਿ ਜੇਲ੍ਹ ਇਨਮੇਟਸ ਦੇ ਕੁਝ ਗ੍ਰੀਵਾਂਸਸ ਹੈਗੇ ਆ, ਕੁਝ ਉਹਨਾਂ ਦੀਆਂ ਗ੍ਰੀਵਾਂਸਸ ਨੂੰ ਲੈ ਕੇ ਉਹ ਐਜੀਟੇਟ ਕਰ ਰਹੇ ਸੀਗੇ, ਜਿਸ ਕਰਕੇ ਉਹਨਾਂ ਨੇ ਅੰਦਰ ਵਾਇਲੈਂਸ ਵੀ ਕਰੀ ਹੈ।
ਪ੍ਰੀਤ
ਡੀਸੀ ਸਾਹਿਬ ਤੇ ਏਡੀਜੀ ਸਾਹਿਬ ਸਾਰਿਆਂ ਨੇ ਮਿਲ ਕੇ ਉਹਨਾਂ ਨੂੰ ਸੁਣਿਆ ਹੈ। ਜੋ ਉਹਨਾਂ ਦੀ ਗ੍ਰੀਵਾਂਸਸ ਹੈ, ਉਸ ਦੇ ਬਾਰੇ ਕੋਈ ਮੈਜਿਸਟ੍ਰੇਟ ਅਪਾਇੰਟ ਕਰਨਗੇ ਡੀਸੀ ਸਾਹਿਬ ਉਹ ਉਹਨਾਂ ਨੂੰ ਐਗਜ਼ਾਮਿਨ ਕਰਨਗੇ।
ਜੀ।
ਗ੍ਰੀਵਾਂਸ ਜਿਹੜੀ ਹੈ, ਉਹ ਪਰਸੀਵਡ ਵੀ ਹੁੰਦੀ ਹੈ ਤੇ ਰੀਅਲ ਵੀ ਹੁੰਦੀ ਹੈ। ਜਿਹੜੀ ਸਹੀ ਹੋਏਗੀ, ਉਹਦਾ ਕਰੈਕਟਿਵ ਐਕਸ਼ਨ ਲਿਆ ਜਾਏਗਾ। ਜਿਹੜੀ ਪਰਸੀਵਡ ਹੈ, ਉਹਦੇ ਬਾਰੇ ਉਹਨਾਂ ਨੂੰ ਕਾਉਂਸਲਿੰਗ।
ਸਰ, ਜਿਵੇਂ ਬੈਰਕਸ ਵਗੈਰਾ ਨੂੰ ਜਿਹੜਾ ਉਹ ਨੁਕਸਾਨ, ਅੱਛਾ।
ਕੁਝ ਉਹਨਾਂ ਦੇ ਇਸ਼ੂਜ਼ ਹੈ ਕਿ ਸਾਨੂੰ ਮੈਡੀਕਲ ਟ੍ਰੀਟਮੈਂਟ ਦਾ ਹੈ, ਉਹਦੇ ਬਾਰੇ ਡੀਸੀ ਸਾਹਿਬ ਮੈਡੀਕਲ ਟ੍ਰੀਟਮੈਂਟ ਨੂੰ ਪ੍ਰੋਵਾਈਡ ਕਰਨਗੇ। ਤੇ ਤੁਸੀਂ ਕੀ ਕਹਿ ਰਹੇ ਸੀ?
ਜਾਂ ਜਿਵੇਂ ਬੈਰਕਸ ਵਗੈਰਾ ਜਿਹੜੀਆਂ ਅੰਦਰ ਨੁਕਸਾਨ ਕੀਤਾ ਗਿਆ ਜਾਂ ਉਹਦੇ ਕੀ ਕਾਰਵਾਈ ਜੀ ਉਹਦੇ?
ਹਾਂ, ਜਿਹੜਾ law and order the point ਹੈ ਤੇ ਲੀਗਲ ਐਕਸ਼ਨ ਹੈ, ਉਹ ਪੁਲਿਸ ਦਾ ਹੁੰਦਾ ਹੈ। ਸਾਰਿਆਂ ਨੂੰ ਪਤਾ ਹੀ ਹੋਏਗਾ ਕਿ prison department and police department ਦੋਨੋਂ ਅਲੱਗ-ਅਲੱਗ ਹੈ।
ਜਿਹੜੀ ਗੋਲੀ ਵਗੈਰਾ
ਮੈਂ ਜਿਹੜਾ ਹੈ ਹੈਡ ਆਫ ਪ੍ਰਿਜ਼ਨ ਹੈ।
ਅਗਲੀ ਗੋਲੀ ਵਗੈਰਾ ਚਲਾਈ ਗਈ, ਕੰਟਰੋਲ ਕਰਨ ਵਾਸਤੇ ਲੱਗੇ ਅੰਦਰੋਂ ਵੀ ਅੱਗੋਂ ਵੀ ਕੁਝ ਕਰਦੀਆਂ ਹੋਵੇ, ਕੁਝ ਕੀਤਾ ਗਿਆ?
Law and order will be able to comment.
ਹੂੰ, ਠੀਕ ਹੈ, ਓਕੇ।
ਸਾਡਾ ਜਿਹੜਾ ਪ੍ਰਿਜ਼ਨਸ ਐਂਡ ਕਰੈਕਸ਼ਨਸ ਡਿਪਾਰਟਮੈਂਟ ਹੈ ਤੇ ਜੋ ਪ੍ਰਿਜ਼ਨ ਐਡਮਿਨਿਸਟ੍ਰੇਸ਼ਨ ਨਾਲ ਰਿਲੇਟਡ ਇਸ਼ੂਜ਼ ਹੈ, ਅਸੀਂ ਉਹਨਾਂ ਨੂੰ ਹੈਂਡਲ ਕਰ ਰਹੇ।
ਤੁਸੀਂ ਆਪਣੇ ਵੱਲੋਂ ਸਾਰਾ ਬਣਾ ਕੇ ਕੰਪਲੀਟ ਉਹਨਾਂ ਨੂੰ ਕਰੋਗੇ ਜੀ, ਲਾਅ ਜਿਹੜੀ ਉਹਨਾਂ ਦੀ ਕੀਤੀ ਹੈ?
ਹਾਂ ਲੈਵਲ ਤੇ।
ਦੋਸ਼ੀ ਕੌਣ ਪ- ਦੋਸ਼ੀ ਕੌਣ ਸੀ ਸਰ ਇਹਦਾ ਮਤਲਬ ਦੋਸ਼ੀ ਕਰਦੀ ਸੀ ਕਿ ਜਾਂ ਮਤਲਬ ਆਪਣੇ ਵਿਵਾਦ ਹੋਇਆ ਮੁਲਾਜ਼ਮ ਸਿਚੁਏਸ਼ਨ ਸਰ ਅੰਡਰ ਕੰਟਰੋਲ ਹੈ ਹੁਣ ਤੱਕ?
ਜਿਹੜਾ।
ਹਾਂ, ਬਿਲਕੁਲ ਠੀਕ ਹੈ। ਅੰਦਰ ਜੋ ਉਹਨਾਂ ਨੇ ਕੁਝ ਭੰਨਤੋੜ ਕੀਤੀ ਹੈ ਤਾਂ ਰੀਅਲਾਈਨਮੈਂਟ, ਰੀਐਡਜਸਟਮੈਂਟ ਕਰ ਰਹੇ ਹਾਂ ਸੁਪਰਡੈਂਟ ਸਾਹਿਬ।
ਹੂੰ
ਤੇ ਅੱਛੀ ਗੱਲ ਇਹ ਹੈ ਕਿ ਵੀ ਸੁਪਰਡੈਂਟ ਜੇਲ੍ਹ ਬਹੁਤ ਅੱਛੀ ਐਡਮਿਨਿਸਟ੍ਰੇਸ਼ਨ ਕਰ ਰਹੇ, ਇਵਨ ਸਟਾਫ ਵੀ ਉਹਨਾਂ ਦਾ ਕੌਨਫੀਡੈਂਸ ਹੈ ਤੇ ਇਨਮੇਟਸ ਵੀ ਉਹਨਾਂ ਨੂੰ ਲਾਈਕ ਕਰਦੇ।
ਸਰ, ਦਿੱਕਤ ਕਿਉਂ ਆਈ ਸਰ?
ਫੇਰ ਵੀ ਉਹ ਖੁਦ ਵੀ ਨਾਲ ਐਸਡੀਐਮ ਸਾਹਿਬ ਨੂੰ ਅਸਿਸਟ
ਸਰ, ਸਭ ਕੁਝ ਠੀਕ ਸੀ ਸਰ, ਫਿਰ ਇਹ ਦਿੱਕਤ ਕਿਉਂ ਆ ਜਾਂਦਾ?
ਹਾਂ, ਕਿਉਂਕਿ ਉਹ ਤਿੰਨ ਦਿਨ ਤੋਂ ਟ੍ਰੇਨਿੰਗ ਤੇ ਸੀਗੇ।
ਓਕੇ।
ਐਡੀਸ਼ਨਲ ਸੁਪਰਡੈਂਟ ਤੇ ਲੋਅਰ ਸਟਾਫ ਸੀਗਾ, ਇਹਨਾਂ ਦਾ ਇੱਕ ਦੋ ਦਿਨ ਤੋਂ ਲੋਅਰ ਸਟਾਫ ਨਾਲ ਕੋਈ ਇਸ਼ੂ ਰੇਜ਼ ਹੋਇਆ ਸੀਗਾ, ਜਿਸ ਕਰਕੇ ਅੱਜ ਐਜੀਟੇਟ ਹੋ ਕੇ ਉਹਨਾਂ ਨੇ।
ਲੱਗਦਾ ਵੀ ਜੇਕਰ ਇਹ ਮਾਮਲਾ ਉੱਚ ਅਧਿਕਾਰੀਆਂ
ਨਾਲ ਕੋਈ ਨੁਕਸਾਨ ਤਾਂ ਨਹੀਂ ਹੋਇਆ ਅੰਦਰ?
ਨਹੀਂ, ਉਹ ਐਸਾ ਨੁਕਸਾਨ
ਸਰ, ਇਸ ਲਈ ਇਹਦਾ ਮਤਲਬ ਜਿਹੜੇ ਜਿਹੜੇ ਦੂਜੇ ਐਡੀਸ਼ਨਲ ਸੀ, ਉਹਨਾਂ ਕੋਲ ਹੈਂਡਲ ਨਹੀਂ ਕਰ ਪਾਏ ਮਤਲਬ ਸਿਚੁਏਸ਼ਨ ਨੂੰ, ਇਸ ਇਹਦਾ ਮਤਲਬ ਤਾਂ ਕਿਉਂਕਿ ਉਹਨਾਂ ਜੇਲ੍ਹ ਸੁਪਰਡੈਂਟ ਤੇ ਤੁਸੀਂ ਦੱਸਿਆ ਜਿਵੇਂ ਟ੍ਰੇਨਿੰਗ ਤੇ ਨੇ, ਜਿਹੜੇ ਬਾਕੀ ਸਟਾਫ ਸੀ ਉਹ ਹੈਂਡਲ ਨਹੀਂ ਕਰ ਪਾਇਆ ਉਹਨਾਂ ਦੀਆਂ ਜਿਹੜੀਆਂ ਗ੍ਰੀਵੈਂਸ।
ਸਾਰੇ ਜਿੰਨੇ ਤੁਸੀਂ ਪੁਆਇੰਟ ਰੇਜ਼ ਕਰ ਰਹੇ ਹੋ, ਇਹ ਮੈਜਿਸਟਰੀਅਲ ਇਨਕੁਆਇਰੀ
ਉਹਨਾਂ ਦੀ ਕਮੀ ਕਰਕੇ।
ਠੀਕ ਹੈ, ਰਿਪੋਰਟ ਆਏਗੀ
ਰਿਪੋਰਟ।
ਓਕੇ।
ਬਾਕੀ ਇੰਟਰਨਲੀ ਸਾਡੇ ਸੀਨੀਅਰ ਆਫੀਸਰ ਜਿਹੜੇ ਪ੍ਰਿਜ਼ਨ ਡਿਪਾਰਟਮੈਂਟ ਦੇ, ਉਹ ਵੀ ਕਰ
ਕੋਈ ਟਾਈਮ ਬਾਉਂਡ ਰੱਖਿਆ ਗਿਆ ਜੀ ਇਨਕੁਆਇਰੀ ਦਾ?
ਉਹ ਮੈਜਿਸਟਰੀਅਲ ਵਾਲੇ ਉਹ ਦੱਸਣਗੇ, ਸਾਡੇ ਆਫੀਸਰ ਤੇ।
ਠੀਕ ਹੈ ਜੀ।